ਜੀ, ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ, ਸਾਰਿਆਂ ਨੂੰ। ਮਾਫੀ ਮੰਗਦੇ ਆ ਜੀ, 2 ਦਿਨ ਸਾਡੇ ਜਿਹੜਾ ਰਸਤੇ ਦੇ ਵਿੱਚ ਮੀਂਹ ਪਈ ਗਿਆ ਤੇ ਜਿਹੜਾ ਕਿ ਆਪਾਂ ਬਲੌਗ ਨਹੀਂ ਬਣਾ ਸਕੇ ਕਿ 2 ਦਿਨ ਮੀਂਹ ਦੇ ਵਿੱਚ ਭਿੱਜਦੇ ਤੁਰੇ ਆਏ ਆ। ਤੇ ਆ ਰਾਤ ਆਪਾਂ ਰੁਕੇ ਸੀਗੇ ਗੈਣਸੈਣ, ਤੇ ਇੱਥੋਂ ਆਪਾਂ ਚੱਲਦੇ ਆਂ, ਦੇਖਦੇ ਆਂ। ਅੱਜ ਤਰੀਕ ਹੈਗੀ ਹੈ ਜੀ, ਤੁਹਾਨੂੰ ਮੈਂ ਦੱਸ ਵੀ ਦਿੰਨੇ ਆਗੇ। ਹੁਣ ਆਪਾਂ ਤਰੀਕ 3 ਹੈਗੀ, 9ਵਾਂ ਮਹੀਨਾ ਤੇ 2025। ਤੇ ਆਪਾਂ ਅੱਗੇ ਜਿਹੜਾ ਚੱਲਣਾ ਹੈਗਾ, ਮੰਨ ਕੇ ਚੱਲੋ ਰਾਣੀ ਖੇਤ ਵਾਲੀ ਸਾਈਡ ਦੀ ਹੁੰਦਿਆਂ ਹੋਇਆਂ ਹਨਾ, ਰੀਠਾ ਸਾਹਿਬ ਵੱਲ ਅੱਗੇ ਨੂੰ ਵਧਣਾ ਹੈਗਾ। ਜਿਹੜੇ ਗੁਰੂ ਘਰ ਰਾਹ ਦੇ ਵਿੱਚ ਆਉਂਦੇ ਜਾਣਗੇ, ਮੰਦਿਰ ਆਉਂਦੇ ਜਾਣਗੇ, ਆਪਾਂ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਾਉਂਦੇ ਚੱਲਾਂਗੇ। ਤੇ ਰਾਤ ਅਸੀਂ ਇੱਥੇ ਰੁਕੇ ਸੀਗੇ ਗੈਣਸੈਣ। ਦੇਖੋ ਰਾਤ ਜਿਹੜਾ ਟੈਂਟ ਟੁੰਟ ਜਿਹੇ ਇਕੱਠੇ ਕਰੀ ਜਾਂਦੇ ਆਗੇ ਤੇ ਜੁੜੇ ਰਹੋ। ਹਾਂਜੀ, ਇਸ ਟਾਈਮ ਜਿਹੜਾ 8:45 ਦਾ ਟਾਈਮ ਹੋ ਗਿਆ ਹੈ। ਇਹ ਬਾਈ ਜੀ ਆ ਜਿਹੜੇ ਆਪਾਂ ਨੂੰ ਕੱਲ ਆਪਾਂ ਨੂੰ ਖਾਣਾ ਦਾਣਾ ਫ੍ਰੀ ਚ ਇਹਨਾਂ ਨੇ ਭਰਾਵਾਂ ਨੇ ਛਕਾਇਆ, ਚਾਹ ਪਾਣੀ। ਬਹੁਤ ਚੰਗੇ ਲੋਕ ਆ ਬਾਈ ਯਾਰ, ਹਨਾ, ਉੱਤਰਾਖੰਡ ਦੇ। ਬਹੁਤ ਇਹਨਾਂ ਨੂੰ ਮਿਲ ਕੇ ਖੁਸ਼ੀ ਹੋਈ ਆ ਭਰਾ ਨੂੰ। ਕੀ ਨਾਮ ਵੀਰ ਦਾ? ਮੈਨੂੰ ਨਾਮ ਵੀ ਦੱਸ।
ਸੂਰਜ।
ਸੂਰਜ। ਤੇ ਇਹਨਾਂ ਦਾ ਪਿੱਛੇ ਬਈ ਆਪਣੀ ਦੁਕਾਨ ਦਾ ਜਿਹੜਾ ਨਾਂ ਤੇ ਫੋਨ ਨੰਬਰ ਵੀ ਬੋਲ ਦੇ।
7618512413।
ठीक है, ते भाई साहब की दुकान पर जरूर रुक के जाना, जे कोई इधर से गुजरे तो, है ना। जो भी हमारे ब्लॉग को देखते हैं, पीछे ना दुकान देख रहे हैं, ये इसको क्या धर्मशाला है जी?
हाँ, वो रामलीला मैदान।
ਹਾਂ, ਰਾਮਲੀਲਾ ਮੈਦਾਨ ਹੈ ਜਿਹੜਾ, ਇਹਨਾਂ ਦੇ ਕੋਲ ਹੀ ਇਹਨਾਂ ਦੀ ਦੁਕਾਨ ਹੈ। ਤੇ ਬਹੁਤ ਵਧੀਆ ਇਨਸਾਨ ਇਹਨਾਂ ਦੇ ਬਾਪੂ ਜੀ। ਕੱਲ ਉਹ ਸਾਨੂੰ ਬੋਲ ਕੇ ਗਏ ਸੀ ਤੇ ਇਹ ਬਾਈ ਨੇ ਜਿਹੜੀ ਆਪਾਂ ਨੂੰ ਪ੍ਰਸਾਦਾ ਪਾਣੀ ਜਿਹੜਾ ਆਪਾਂ ਨੂੰ ਛਕਾਇਆ ਸੀ, ਉਹ ਵੀ ਫ੍ਰੀ ਦੇ ਵਿੱਚ। ਬਹੁਤ ਵਧੀਆ ਬੰਦੇ ਆ, ਬਹੁਤ ਮਿਲ ਕੇ ਇਹਨਾਂ ਨੂੰ ਖੁਸ਼ੀ ਹੋਈ। Thank you ਬਾਈ। ਹਾਂਜੀ, ਕੱਲ ਜਦੋਂ ਆਪਾਂ ਸ਼ਾਮ ਨੂੰ ਇੱਥੇ ਪਹੁੰਚੇ ਸੀ ਤੇ ਆਪਾਂ ਨੂੰ ਇਹ ਅੰਕਲ ਜੀ ਪਹਿਲਾਂ ਮਿਲੇ ਸੀ। ਆਪਾਂ ਇਹਨਾਂ ਨੂੰ ਸਿਲੰਡਰ ਭਰਾਉਣ ਵਾਸਤੇ ਪੁੱਛਿਆ ਸੀਗਾ ਤੇ ਬਾਈ ਜੀ ਨੇ, ਇਹਨਾਂ ਨੇ ਆਪਣੀ ਬਹੁਤ ਜ਼ਿਆਦਾ ਹੈਲਪ ਕਰੀ, ਹਨਾ। ਜਿਹੜਾ ਇੱਧਰ ਰਾਮਲੀਲਾ ਮੈਦਾਨ ਆ ਜਿਹੜਾ, ਇੱਥੇ ਆਪਾਂ ਨੂੰ ਰਹਿਣ ਵਾਸਤੇ ਵੀ ਦੱਸਿਆ ਵੀ ਸਾਰਾ ਕੁਝ, ਹਨਾ। ਤੇ ਬਾਈ ਜੀ ਦਾ ਸੁਭਾਅ ਬਹੁਤ ਚੰਗਾ। ਕੀ ਨਾਮ ਹੈ? ਸਤਿ ਸ੍ਰੀ ਅਕਾਲ ਬਾਈ ਜੀ।
संजय चौहान।
संजय ठाकुर जी। ते आपका ही?
नीरज कुमार।
हाँ, गैनसैन के रहने वाले हो? हाँ।
नहीं, इनके हैं।
ठीक, कहाँ के?
नजीबाबाद।
नजीबाबाद से। ते आप जी इधर से रहने वाले, गैनसैन से?
नजीबाबाद।
हाँ, दोनों ही वहां से। ठीक है, अपने सिर्फ परिवार के साथ रहते हो कि या इधर?
परिवार के साथ ही रहते।
ਠੀਕ ਹੈ, ਬਹੁਤ ਵਧੀਆ ਲੱਗਿਆ ਅੰਕਲ ਜੀ ਮਿਲ ਕੇ ਤੁਹਾਨੂੰ। ਬਹੁਤ ਵਧੀਆ ਸੁਭਾਅ ਹੈ ਇਹਨਾਂ ਦਾ। ਤੇ ਜਦੋਂ ਇੱਥੋਂ ਕੋਈ ਆਪਣਾ ਵੀਰ ਹੋਰ ਵੀ ਗੁਜ਼ਰੂਗਾ, ਸਾਈਕਲ ਵਾਲੇ ਭਰਾ, ਤੁਸੀਂ ਇੱਥੇ ਰਹਿ ਵੀ ਸਕਦੇ ਹੋ ਤੇ ਤੁਹਾਡੀ ਪੂਰੀ ਮਦਦ ਕਰਨਗੇ। ਹਾਂ, ਸੁਬਾਹ ਜੀ ਆਪਾਂ ਇੱਕ ਕੱਪ ਚਾਹ ਦਾ ਪੀਤਾ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਆਪਣਾ ਸਿਲੰਡਰ ਵੀ ਜਿਹੜਾ ਮੁੱਕਿਆ ਵਾ, ਖਾਣਾ ਦਾਣਾ ਅੱਜ ਨਹੀਂ ਬਣਾ ਸਕੇ। ਹੁਣ ਰਾਹ ਦੇ ਵਿੱਚ ਤਕਰੀਬਨ ਟਾਈਮ ਸਾਹਿਬ ਦਾ 10, 10:15 ਦਾ ਹੋ ਗਿਆ ਹੁਣ, 10:30 ਦਾ, ਤੇ ਭੁੱਖ ਲੱਗੀ ਆ ਤੇ ਪਾਰਲੇ ਜੀ ਬਿਸਕੁਟ ਖਾਂਦੇ ਆ ਜੀ। ਫਿਰ ਰਸਤੇ ਦੇ ਵਿੱਚ ਅੱਗੇ ਦੇਖਦੇ ਆ, ਕੋਈ ਮਿਲ ਗਿਆ ਹਨਾ ਲੰਗਰ ਪਾਣੀ ਛਕਣ ਨੂੰ ਤਾਂ ਠੀਕ ਆ, ਤੇ ਅੱਗੇ ਜਾ ਕੇ ਪ੍ਰਸਾਦਾ ਪਾਣੀ ਛਕਾਂਗੇ। ਹਾਂਜੀ, ਰਸਤੇ ਦੇ ਵਿੱਚ ਜਾਂਦੇ ਸੀ ਤੇ ਅੱਗੇ ਕਿਹੜਾ ਸ਼ਹਿਰ ਆਉਣ ਵਾਲਾ ਵੀਰ, ਮਾੜਾ ਜਿਹਾ ਬੋਲਿਓ।
ਅੱਗੇ कौन सा गाँव है?
ये गांव है आपका, ये सिमलखेत है आगे।
अच्छा, हाँ। सिमलखेत है। जिधर ਆਪਾਂ खड़े हैं, ये कौन सी जगह है?
ये है महलजोरी।
महलजोरी। हाँ जी। ते इधर रास्ते में भाई साहब हमारे को मिले, ते हमारे को पूछने लगे रहने का, ऑल इंडिया का सारा वो पूछने लगे। ते भाई से मिलके बहुत अच्छा लगा। और भाई, क्या नाम है आपका?
हमारा नीरज नेगी।
नीरज।
हाँ जी।
ते तुम्हारा नाम है? भरत। तुम्हारा नाम?
पंकज।
ਪੰਕਜ। ਓਕੇ ਭਈਆ। ਤੇ ਵਧੀਆ ਮਿਲ ਕੇ ਲੱਗਿਆ ਤੁਹਾਨੂੰ ਯਾਰ, ਹਨਾ? ਤੇ ਤੁਸੀਂ ਵੀ, ਮੈਨੂੰ ਵੀ ਖੁਸ਼ੀ ਹੁੰਦੀ ਹੈ ਜਦੋਂ ਰਸਤੇ ਵਿੱਚ ਇਸ ਤਰ੍ਹਾਂ ਰੋਕ ਕੇ ਮਿਲਦੇ ਨਾ, ਥੋੜਾ ਜਿਹਾ ਵੀ ਮਤਲਬ ਕਿ उत्साह सा हो जाता है ना।
उत्साह। बिल्कुल।
ਹੈਂ? ਤੇ ਮਹਿਸੂਸ होता है। ਤੇ ਬਹੁਤ ਵਧੀਆ ਲੱਗਿਆ ਮਿਲ ਕੇ ਬਾਈ ਨੂੰ। ਤੇ ਅੱਗੇ ਬਾਈ ਕਿੰਨੀ ਕੁ ਚੜ੍ਹਾਈ ਰਹਿ ਗਈ ਹੋਣੀ ਹੈ ਯਾਰ?
नहीं, अब चढ़ाई नहीं है।
1 किलोमीटर और है।
हाँ, 1 किलोमीटर चढ़ाई है, उसके बाद तो ऐसी है, आप बैठ के जा सकते हो।
आप पढ़ाई वगैरह क्या करते हो?
पढ़ाई चल रही है, कॉलेज ही चल रही है। भाई आर्मी में है।
ठीक है, वेरी गुड। हाँ जी। कितना देर होगी भाई गए आर्मी में?
हो गया, 1-1.5 साल हो गया।
1-1.5 साल हो गया। कहाँ ट्रेनिंग थी आपकी?
रानीखेत, उत्तराखंड में ही।
उत्तराखंड में। ਠੀਕ ਆ, ਬਹੁਤ ਵਧੀਆ ਲੱਗਿਆ ਬਾਈਆਂ ਨੂੰ ਮਿਲ ਕੇ। ਠੀਕ ਆ ਵੀਰੇ, ਤੇ ਜੁੜੇ ਰਿਹਾ ਕਰੋ ਬਲੌਗ ਦੇ ਨਾਲ।
ਬਿਲਕੁਲ।
ਪਸੀਨਾ ਆਇਆ ਵਾ ਵੈਸੇ ਤਾਂ ਤੁਹਾਨੂੰ ਪਤਾ ਹੀ ਆ ਸਾਈਕਲ ਨਾਲ, ਹਨਾ? ਠੀਕ ਆ, ਓਕੇ ਬਾਈ, ਲਵ you ਆ ਸਾਰਿਆਂ ਨੂੰ। ਤੇ ਬਾਕੀ ਆਪਣਾ ਚੈਨਲ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ, ਠੀਕ ਹੈ ਨਾ?
ਬਿਲਕੁਲ।
ਤੇ ਹਾਂ।
Sukha chaka wala।
हाँ।
ਤੇ ਅੱਗੇ ਦੇਖਦੇ ਰਹੋ, ਜੁੜੇ ਰਹੋ ਬਲੌਗ ਦੇ ਨਾਲ, ਕਮੈਂਟ ਵਗੈਰਾ ਲਾਈਕ ਕਰਦੇ ਰਿਹਾ ਕਰੋ।
हाँ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਠੀਕ ਆ, ਸਤਿ ਸ੍ਰੀ ਅਕਾਲ।
ये है क्या? ये है क्या?
ਹਾਂ, ਤੇ ਰਸਤੇ ਦੇ ਵਿੱਚ ਇਹਨਾਂ ਨੂੰ ਵੀਰਾਂ ਨੂੰ ਦੇਖ ਕੇ ਹੋਰ ਵੀ ਭਰਾ ਦੋ ਜਣੇ ਰੁਕ ਗਏ ਤੇ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਇਹ ਵੀ ਤੁਹਾਡੇ ਸਾਥ ਹੀ ਆ ਬਾਈ?
है, हाँ।
ਹੈ?
बिल्कुल।
ठीक है सर, नमस्कार भाई। क्या नाम है आपका?
अनुज गुप्ता।
अनुज गुप्ता, कहाँ के रहने वाले हो?
प्रयागराज, कौशाम्बी।
बस ठीक है।
इलाहाबाद।
इलाहाबाद।
वहाँ से आए, यात्रा कर रहे हैं हम।
यात्रा कर रहे हैं, किधर जा रहे हो आप?
कर्णप्रयाग से केदारनाथ।
केदारनाथ, ठीक है। रास्ता ठीक है, खुल गया?
खुल गया, सब
हम उधर से आए तो तब तो बंद था। हेमकुंड साहिब भी बंद कर दिया था और बद्रीनाथ भी। नमस्कार भाई, कैसे हो? तुम्हारा क्या नाम है?
सूरज।
सूरज, एक गाँव के हो आप दोनों?
हाँ, साथ ही।
ठीक, कितने दिन हो गए चले हुए?
हम 30 तारीख को निकले थे रात को।
अच्छा, 30 तारीख को। हाँ। कितने दिन का टूर होगा आपका?
अब देखो।
चलते जाएंगे।
चलते जाएंगे।
कहीं पे रास्ता वास्ता अगर बंद बंद होता होगा तो ये तो साइकिल कंधे में रख के भी ले जा सकते हो।
हाँ, तो मतलब भाई करना पड़ता है ना फिर, जे सामान भी है साथ में, मुश्किल हो जाता है थोड़ा सा। ठीक है दोस्त, सारा से मिलके बहुत अच्छा लगा। खुदा आपकी यात्रा, परमात्मा आपकी यात्रा सफल करे। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਜਿਹੜਾ ਇਸ ਲੋਕੇਸ਼ਨ ਦੇ ਉੱਤੇ ਆਪਾਂ ਰਹਾਂਗੇ ਤੇ ਇੱਧਰ ਵੀ ਪਾਣੀ ਚੱਲ ਰਿਹਾ ਤੇ ਇੱਧਰ ਵੀ ਇੱਕ ਪਾਣੀ ਨਦੀ, ਦੋ ਨਦੀਆਂ ਆ ਕੇ ਇਕੱਠੀਆਂ ਹੁੰਦੀਆਂ। ਉੱਪਰ ਹੈ ਜਿਹੜਾ ਭਜਨ ਚੱਲ ਰਿਹਾ ਹੈਗਾ ਤੇ ਬਹੁਤ ਸੋਹਣੀ ਲੋਕੇਸ਼ਨ ਹੈਗੀ। ਕਿਆ ਬਾਤਾਂ, ਮੈਂ ਕਿਹਾ ਰੰਗ ਬੰਨ੍ਹੇ ਪਏ ਆ ਮਹਾਰਾਜ ਨੇ। ਕਰੋ ਚੈੱਕ ਲੋਕੇਸ਼ਨ ਤੁਸੀਂ ਵੀ। ਆ ਮਨ ਖੁਸ਼ ਹੁੰਦਾ ਪੂਰਾ ਦੇਖ ਕੇ।
ਬਹੁਤ ਸੋਹਣੀ ਲੋਕੇਸ਼ਨ ਹੈ, ਕਿਆ ਬਾਤਾਂ ਨੇ। ਸਿਰਾ ਲਾਇਆ ਪਿਆ ਜੀ, ਮੈਂ ਕਿਹਾ ਕੁਦਰਤ ਦਾ, ਰੱਬ ਦੇ ਰੰਗ ਦੇ ਬਹੁਤ। ਉੱਪਰ ਭਜਨ ਚੱਲ ਰਿਹਾ। ਅੱਜ ਆਪਾਂ ਜਿਹੜਾ ਇੱਥੇ ਹੀ ਰੁਕਾਂਗੇ ਅੱਜ ਦੀ ਰਾਤ, ਥੋੜਾ ਬਹੁਤ ਅੱਜ ਆਪਾਂ ਘੁੰਮ ਕੇ ਵੀ ਆਵਾਂਗੇ ਫਿਰ। ਥੋੜਾ ਬਹੁਤ ਟਾਈਮ ਸੀਗਾ ਜੀ ਆਪਣੇ ਕੋਲ, ਅਸੀਂ ਆਖਿਆ ਚਲੋ ਵੀ ਘੁੰਮ ਕੇ ਆਉਣੇ ਆ ਪਿੰਡ ਦੇ ਵਿੱਚ। ਪਹਾੜੀਆਂ ਦਾ ਪਿੰਡ ਹੈ ਜੀ ਉੱਤਰਾਖੰਡ ਦੇ ਵਿੱਚ। ਤੇ ਥੋੜਾ ਬਹੁਤਾ ਸੀਨ ਮੈਂ ਕਿਹਾ ਘੁੰਮ ਕੇ ਵੀ ਦੇਖ ਲਈਏ ਆਸੇ ਪਾਸੇ ਦੇ। ਤੇ ਉੱਥੇ ਭਜਨ ਬੰਦਗੀ ਚੱਲ ਰਹੀ ਹੈ ਉੱਪਰ। ਤੇ ਮੈਂ ਤੇ ਯੁਵਰਾਜ ਇੱਧਰ ਘੁੰਮਣ ਆ ਗਏ। ਅੱਗੇ ਚੱਲ ਰਿਹਾ, ਆਪਾਂ ਪਿੱਛੇ ਚੱਲ ਰਹੇ ਹਾਂ ਉਹਦੇ। ਇੱਕ ਗੱਲ ਤਾਂ ਬਈ ਜ਼ਰੂਰ ਹੈ, ਪੰਜਾਬ ਦੇ ਵਿੱਚ, ਪਹਾੜੀ ਦੇ ਵਿੱਚ, ਉੱਤਰਾਖੰਡ ਦੇ ਵਿੱਚ ਚੋਰੀ ਚਪਟੇ ਦਾ ਬਿਲਕੁਲ ਵੀ ਡਰ ਨਹੀਂਗਾ। ਜਿਵੇਂ ਮਰਜ਼ੀ ਸਮਾਨ ਰੱਖ ਦੋ, ਕੋਈ ਚੀਜ਼ ਇੱਥੋਂ ਚੱਕ ਕੇ ਤੁਹਾਡੀ ਉੱਥੇ ਨਹੀਂ ਹਿਲਾਉਂਦਾ। ਕੋਈ ਨਸ਼ਾ ਪੱਤਾ ਨਹੀਂ, ਇੱਥੋਂ ਦੇ ਲੋਕ ਬਿਲਕੁਲ ਕੱਲੀ ਦੇਸੀ ਖਾਣਾ ਦਾਣਾ ਖਾਂਦੇ ਆ, ਆਰਗੈਨਿਕ ਖੇਤੀ ਕਰਦੇ ਆ। ਤੇ ਆ ਜਾਓ, ਆਪਾਂ ਜਿਹੜਾ ਤੁਹਾਨੂੰ ਅੱਗੇ ਝੋਨਾ ਵੀ ਦਿਖਾ ਆਨੇ ਆ, ਨਾਲੇ ਧਾਨ ਦੀ ਖੇਤੀ ਹੈ ਜਿਹੜੀ, ਉਹਦੇ ਵੀ ਦਰਸ਼ਨ ਕਰਾ ਆਨੇ ਆ। ਉਹ ਦੇਖੋ ਪਹਿਰੇਦਾਰ ਉੱਪਰ, ਉਹ ਚੱਕੋ। ਲਓ ਜੀ ਲਓ, ਆਪਣੇ ਵੱਲੋਂ ਹੀ ਆ ਰਿਹਾ ਮੈਨੂੰ ਲੱਗਦਾ ਹੈ। ਨਹੀਂ ਬਾਈ, ਇਹ ਤਾਂ ਇਹਦੇ ਨਾਲ ਲੱਗਦੀ ਆ ਦੁਸ਼ਮਣੀ ਇਹਦੀ। ਲਓ ਜੀ, ਤੀਜਾ ਵੀ ਆ ਗਿਆ। ਤਿੰਨ ਬਾਡੀਗਾਰਡ ਦੇਤੇ ਆਪਾਂ ਨੂੰ ਮਹਾਰਾਜ ਨੇ। ਚਲੋ ਕਹਿੰਦੇ ਅੱਗੇ ਅੱਗੇ ਚੱਲਦੇ ਆ ਤੁਹਾਡੇ ਅਸੀਂ। ਆਜੋ ਤੁਹਾਨੂੰ ਕੇਰਾਂ ਸਾਡਾ ਜਿਹੜਾ ਪਿੰਡ ਹੈਗਾ ਉਹ ਘੁਮਾਈਏ। ਉਹ ਜਾਂਦੇ ਆ ਤਿੰਨੇ ਮੂਹਰੇ, ਚੌਥਾ ਵੱਡਾ ਜਾਂਦਾ, ਚੌਥਾ ਵੱਡਾ ਜਾਂਦਾ ਹੈਗਾ ਬਾਡੀਗਾਰਡ। ਆਰਗੈਨਿਕ ਖੇਤੀ ਕਰਦੇ ਆ, ਕਹਿੰਦੇ ਅਸੀਂ ਖਾਦ ਕੱਲੀ ਰੂੜੀ ਦੀ ਖਾਦ ਪਾਉਣੇ ਆ ਆਪਦੇ ਜਿਹੜਾ ਖੇਤੀ ਦੇ ਵਿੱਚ, ਤੇ ਮਤਲਬ ਕਿ ਕੋਈ ਵੀ ਪੈਸਟੀਸਾਈਡ ਵਗੈਰਾ ਨਹੀਂ ਵਰਤਦੇ ਇਹ। ਇਹ ਦੇਖੋ ਜੀ ਇਹਨਾਂ ਦੀ ਝੋਨੇ ਦੀ ਖੇਤੀ। ਇਸ ਤਰ੍ਹਾਂ ਛੋਟੇ ਛੋਟੇ ਜਿਹੇ ਖੇਤ ਹੈਗੇ, ਇਹਨਾਂ ਖੇਤਾਂ ਦੇ ਵਿੱਚ ਹੀ ਇਹ ਖੇਤੀ ਕਰਦੇ ਹੈਗੇ। ਤੇ ਅੱਗੇ ਵੀ ਤੁਹਾਨੂੰ ਦਿਖਾ ਆਉਂਦੇ ਆ। ਪੰਜਾਬ ਦੇ ਵਿੱਚ ਵੀ ਝੋਨਾ ਤਾਂ ਆਉਣ ਵਾਲਾ ਸੀ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੜ੍ਹਾਂ ਨੇ ਮਾਰ ਕਰੀ ਹੈਗੀ, ਜਾਂ ਕੋਈ ਇਹਨਾਂ ਦੀਆਂ ਸਾਜ਼ਿਸ਼ਾਂ ਸਮਝ ਲਓ ਸਰਕਾਰਾਂ ਦੀਆਂ, ਜਿਹੜੀਆਂ ਜੱਟਾਂ ਤੋਂ, ਕਿਸਾਨਾਂ ਤੋਂ ਜ਼ਮੀਨਾਂ ਖੋਹਣ ਦੀ ਲਾ ਲਓ। ਤੇ ਪਰ ਇਸ ਵਾਰ ਤੰਗ ਬਹੁਤ ਹੋਏ ਆ। ਉਹ ਦੇਖ ਇੱਧਰ, ਇਹਦੇ ਯੁਵਰਾਜ ਦੇ ਬ੍ਰਦਰ ਉਹ ਫਿਰਦੇ ਆ ਥੱਲੇ। ये युवराज के ब्रदर इधर मेरे को दिखाई दे रहे हैं। ਇਹ ਆਹ ਦੇਖੋ, ਇਹ ਯੁਵਰਾਜ ਦੇ ਭਰਾ ਹੈਗੇ, ਤਿੰਨ ਚਾਰ ਬੈਠੇ ਇਕੱਠੇ ਹੋਏ, ਤੇ ਬਾਡੀਗਾਰਡ ਵੀ ਸਾਡੇ ਨਾਲ ਹੀ ਹੈਗੇ।
ਇਹ ਦੇਖੋ, ਪਹਾੜੀ ਏਰੀਆ ਦੇ ਵਿੱਚ ਜਿੱਥੇ ਵੀ ਥੋੜੀ ਥੋੜੀ ਜਗ੍ਹਾ ਹੁੰਦੀ ਆ, ਉੱਥੇ ਹੀ ਝੋਨਾ ਲਾ ਕੇ ਇਹ ਖੇਤੀਬਾੜੀ ਆਪਦੀ ਕਰਦੇ ਆ। ਦੇਖੋ ਕੀ ਲੋਕੇਸ਼ਨ ਆ, ਮੈਂ ਕਿਹਾ ਕੀ ਪੁੱਛਦੇ ਹੈ
आ नहीं रहा था अभी बहाना।
ਬਾਈ। ਮੇਰੇ ਨਾ ਬਹਾਨਾ ਨਹੀਂ ਬਾਈ, ਮੇਰੀਆਂ ਨੇ ਜਿਹੜੀਆਂ ਟੰਗਾਂ ਗੀਆਂ ਉਹ ਦੁਖਣ ਲੱਗ ਜਾਂਦੀਆਂ, ਲੱਤਾਂ ਦੁਖਣ ਲੱਗ ਜਾਂਦੀਆਂ ਪੰਜਾਬੀ ਦੇ ਵਿੱਚ ਆਖੀਏ ਤਾਂ। ਜਿਹੜੀ ਇਹਨੂੰ ਗੱਲ ਸਮਝ ਨਹੀਂ ਆਉਂਦੀ, ਫੇਰ ਉਹ ਯੁਵਰਾਜ ਬੋਲਦਾ, "क्या क्या बोला ਤੂੰ?" ਪੀਪਲ ਕਾ ਬਹੁਤ ਘਣਾ ਪੇੜ ਆ ਬਾਈ, ਬਹੁਤ ਵੱਡਾ ਪੇੜ ਆ। ਇੱਧਰ ਇਹ ਹਿੰਦੀ ਬੋਲੀ ਜਾਂਦਾ, ਪਿੱਛੇ ਆਪਾਂ ਚੱਕ ਦਿੰਦੇ ਆ ਫੱਟੇ ਹਿੰਦੀ ਬੋਲਣ ਵਾਲੇ। ਪਰ ਇਹ ਲੋਕਾਂ ਦਾ ਜ਼ਿਆਦੇ ਜਿਹੜਾ ਤੰਦਰੁਸਤੀ ਦਾ ਰਾਜ ਹੈ, ਇਹ ਪੈਸਟੀਸਾਈਡ ਬਿਲਕੁਲ ਨਹੀਂ ਵਰਤਦੇ। ਇਹ ਜਿਹੜਾ ਖਾਣਾ ਦਾਣਾ ਹੈਗਾ, ਚੌਲ ਵਗੈਰਾ ਆਪਦੇ ਪੈਦਾ ਕਰਦੇ ਆ, ਆਪਦੇ ਖਾਣ ਵਾਸਤੇ ਹੀ ਕਰਦੇ ਆ, ਨਾ ਕਿ ਵੇਚਣ ਵਾਸਤੇ। ਛੋਟੇ ਛੋਟੇ ਖੇਤ ਆ ਇਹਨਾਂ ਦੇ ਉੱਚੀਆਂ ਪਹਾੜੀਆਂ ਦੇ ਵਿੱਚ। ਹਾਂ, ਢਲਵੇਂ ਜਿਹੜੇ ਖੇਤ ਹੈਗੇ ਵੀ ਇੱਕਸਾਰ ਪੱਧਰ ਨਹੀਂ ਹੈਗੇ, ਦੇਖ ਸਕਦੇ ਹੋ ਛੋਟੀਆਂ ਛੋਟੀਆਂ ਕਿਆਰੀਆਂ ਕਿਵੇਂ ਦਿਖ ਰਹੀਆਂ। ਤੇ ਝੋਨਾ ਜਿਹੜਾ ਪੱਕਣਾ ਸ਼ੁਰੂ ਹੋ ਗਿਆ, ਝੋਨੇ ਨੇ ਫਲ ਆ ਜਿਹੜਾ ਮੁੰਜਰਾਂ ਜਿਹੜੀਆਂ ਬਣਾਉਣ ਲੱਗ ਗਿਆ ਉਹ, ਉਸ ਤੋਂ ਬਾਅਦ ਪੱਕ ਜਾਣੀ ਹੈ। ਇਸ ਬਾਰੇ ਕਹਿੰਦੇ ਬਾਈ ਸਾਡਾ ਵੀ ਬਹੁਤ ਨੁਕਸਾਨ ਹੋਇਆ ਖੇਤੀ ਦਾ। ਜਿਹੜੇ ਮੂੰਗ ਵਗੈਰਾ, ਦਾਲ ਵਗੈਰਾ ਕਹਿੰਦੇ ਅਸੀਂ ਲਾਈ ਸੀ, ਉਹ ਜਿਹੜੀ ਪਾਣੀ ਦੇ ਨਾਲ ਖਰਾਬ ਹੋ ਗਈ ਆ ਪੂਰੀ ਦੀ ਪੂਰੀ। ਇਹ ਹੈ ਜੀ ਝੋਨਾ ਇਹਨਾਂ ਦਾ। ਇਹਨਾਂ ਨੂੰ ਇੱਕ ਗੱਲ ਹੋਰ ਆ, ਪਾਣੀ ਵਗੈਰਾ ਲਾਉਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਪਹਾੜਾਂ ਤੋਂ ਜਿਹੜਾ ਪਾਣੀ ਆ ਜਾਂਦਾ, ਉਸੇ ਨਾਲ ਹੀ ਇਹ ਖੇਤੀ ਕਰਦੇ ਆ। ਛੋਟੇ ਛੋਟੇ ਖੇਤ ਆ ਇਹਨਾਂ ਦੇ ਤੇ ਜਿਹੜਾ ਇੱਥੋਂ ਦੀ ਕੁਦਰਤ ਦਾ ਰੰਗ ਮਾਣਦੇ ਆ। ਬਹੁਤ ਵਧੀਆ ਲੱਗ ਰਿਹਾ ਦੇਖ ਕੇ। ਤੇ ਇਹਨਾਂ ਦੇ ਖੇਤ ਆ ਗਏ ਇੱਧਰਲੀ ਸਾਈਡ। ਤੇ ਬਾਈ ਇਹ ਜਿਹੜਾ ਲੱਕੜਾਂ ਕੱਟੀ ਜਾਂਦਾ ਸੀਗਾ, ਸੁੱਕੀਆਂ ਬਾਈ ਇਹ ਲੱਕੜਾਂ?
हाँ, लकड़ी सूखी है।
ठीक है, क्या नाम है भाई आपका?
विपिन कुमार है।
विपिन कुमार। कितने वर्ष के हो गए आप?
अबे 40 साल का हो गया।
40।
40 साल के हो गए।
40 साल।
घूमने वगैरह जाते हो?
हाँ, घूमने जाते हैं।
कहाँ वहाँ उधर?
इधर जाते हैं, इधर चौखुटिया जाते हैं, दोरहाट जाता है, अपना मार्केट ही है।
अच्छा, ते आगे वो बद्रीनाथ वगैरह उधर जाते हो?
बद्रीनाथ नहीं गया कभी।
गया नहीं? चलो, भगवान आपको जरूर दर्शन कराए।
बढ़िया जगह है वो माना गाँव।
हाँ, माना गाँव हो गया।
जरूर आओ आप।
हाँ, आएंगे।
हाँ।
वहाँ गुफा वगैरह है ना घूमने के लिए?
हमने हरिद्वार भी गए थे बच्चे के बाल काटने।
अच्छा।
अच्छा, हरिद्वार, हाँ।
हरिद्वार, ठीक है।
और ये लकड़ियाँ हम तो ढूंढ के रह जाते हैं, रास्तों में मिलती नहीं है सूखी लकड़ियाँ।
इधर जंगल है काफी, इतना बड़ा जंगल है, सब लकड़ियाँ ही लकड़ियाँ आई हैं।
नहीं, सूखी लकड़ियाँ नहीं मिलती ना बारिश के कारण।
हाँ।
हमारा कल जो गैस खत्म हो गया था, तो आज पीछे से हमने आप भरा है।
हाँ।
ये यहाँ पे
पहाड़ों से भी उधर मिल नहीं ना रहा गैस।
चौखटिया में भरवाया गैस हमने।
तो गोदाम है उधर चौखटिया।
हाँ।
गोदाम है।
हाँ।
वहीं से भरवा लेते।
मतलब बारिश में कहीं जुगाड़ हो जाता है क्या सूखी लकड़ियों का?
ऐसे ढूंढना पड़ता है, कैसे संभाल संभूल के रखी हो।
अंदर रखते होगे आप। ਠੀਕ ਹੈ।
हम भी ऐसा ही करेंगे, एक दो लकड़ लेके चलेंगे साथ में।
ਇਹਨਾਂ ਨੇ ਵੀ ਆਹ ਤਰੀਕਾ ਲਾਇਆ ਹੋਇਆ ਪੰਛੀਆਂ ਨੂੰ, ਜਿਵੇਂ ਆਪਾਂ ਕਹਿੰਦੇ ਆ, ਜਾਂ ਪਸ਼ੂਆਂ ਨੂੰ ਡਰਾਉਣ ਵਾਸਤੇ, ਜਿਵੇਂ ਆਪਾਂ ਖੇਤਾਂ ਦੇ ਵਿੱਚ ਡਰਨਾ ਲਾ ਦਿੰਦੇ ਆ, ਉਸ ਤਰ੍ਹਾਂ ਇਹਨਾਂ ਨੇ ਵੀ ਆਹ ਕੱਪੜੇ ਲੀੜੇ ਆ ਜਿਹੜੇ ਟੰਗ ਰੱਖੇ ਹੈਗੇ ਪੰਛੀਆਂ ਵਾਸਤੇ ਤੇ ਪਸ਼ੂਆਂ ਵਾਸਤੇ, ਤਾਂ ਜੋ ਖੇਤੀ ਇਹਨਾਂ ਦੀ ਖਰਾਬ ਨਾ ਹੋ ਸਕੇ। ਇਹਨਾਂ ਦਾ ਇਹ ਤਰੀਕਾ ਵੀ ਠੀਕ ਲੱਗਿਆ ਮੈਨੂੰ। ਉੱਤਰਾਖੰਡ ਦੇ ਵਿੱਚ ਜਿਹੜੀਆਂ ਇਹਨਾਂ ਦੀਆਂ ਕਾਰਾਂ ਕੂਰਾਂ, ਇਹ ਵੀ ਵਿਚਾਰੇ ਇੱਥੇ ਹੀ ਖੜਾ ਜਾਂਦੇ ਆ ਬਾਹਰ, ਕਿਉਂ ਅੱਗੇ ਜੇ ਰਸਤੇ ਦੇ ਘਰ ਕੋਲ ਲੈ ਕੇ ਜਾਣ ਦਾ ਨਹੀਂ ਅੰਦਰ ਹੱਲ ਹੈਗਾ, ਤਾਂ ਬਾਹਰ ਹੀ ਉੱਤੇ ਇਹ ਰੋਡਾਂ ਦੇ ਲਾ ਜਾਂਦੇ ਆ ਆਪਦੀਆਂ ਕਾਰਾਂ ਜੀਪਾਂ, ਕੋਈ ਚੋਰੀ ਦਾ ਖਤਰਾ ਨਹੀਂ। ਤੇ ਆਪਣੇ ਹਾਲਾਤ ਦੇਖ ਲਓ ਪੰਜਾਬ ਦੇ ਕਿੱਥੇ ਜਾਏ ਖੜੇ ਆ। ਬਹੁਤ ਹੀ ਵਧੀਆ ਤੇ ਬਹੁਤ ਹੀ ਚੰਗੇ ਲੋਕ ਆ ਇੱਥੋਂ ਦੇ। ਆਪਣੇ ਜ਼ਿਆਦਾ ਜਿਹੜਾ ਨਸ਼ੇ ਦੀ ਜ਼ਿਆਦਾ ਭਰਮਾਰ ਹੈਗੀ, ਨਸ਼ਾ ਜਿਹੜਾ ਆਪਣੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਿਆ। ਇੱਥੋਂ ਦੇ ਲੋਕ ਕੋਈ ਨਸ਼ਾ ਨਹੀਂ ਕਰਦੇ, ਕੋਈ ਬਸ ਖਾਣਾ ਵਾਣਾ ਆਪਦਾ ਛਕਦੇ ਆ, ਤੇ ਉਹ ਵੀ ਬਿਲਕੁਲ ਪਿਓਰ ਆਰਗੈਨਿਕ ਨੈਚੁਰਲ ਆਪਣਾ ਕੰਮ करते ਆ। ਕੋਈ ਜ਼ਿਆਦਾ ਇਨਕਾ ਜਿਵੇਂ ਆਪਾਂ ਕਹਿ ਦਈਏ ਵੀ ਇਹਨਾਂ ਦਾ ਜ਼ਿਆਦਾ ਕੋਈ ਵੱਡੀ ਉਹ ਨਹੀਂ ਕਿ ਵੀ ਆਪਾਂ ਹੀ ਪੈਸੇ ਇਕੱਠਾ ਕਰਨਾ ਜਾਂ ਇਹ ਕਹਿੰਦੇ ਜੇ ਆਨੰਦ ਲੈਣਾ ਜ਼ਿੰਦਗੀ ਦਾ, ਜਿਵੇਂ ਮਰਜ਼ੀ ਲਈਏ, ਕਹਿੰਦੇ ਕਿਹੜਾ ਹਮੇਸ਼ਾ ਰਹਿਣਾ। ਤੇ ਇਹਨਾਂ ਦੀ ਇਹ ਗੱਲ ਮੈਨੂੰ ਬਹੁਤ ਚੰਗੀ ਲੱਗੀ। ਵਿੱਚ ਇਸ ਤਰ੍ਹਾਂ ਦੇ ਕੁਝ ਪੁਰਾਣੇ ਘਰ ਵੀ ਪਏ ਆ ਜਿਹੜੇ ਬੰਦ ਪਏ ਆ, ਕਾਫੀ ਟਾਈਮ ਤੋਂ ਲੱਗਦੇ ਆ। ਰਸਤੇ ਵੀ ਇਹਨਾਂ ਦੇ ਦੇਖ ਲਓ ਜਿਹੜੇ ਜਾਣ ਵਾਲੇ ਆ ਬੰਦ ਹੋਏ ਪਏ, ਇਸ ਚੀਜ਼ ਤੋਂ ਪਤਾ ਲੱਗਦਾ ਵੀ ਇੱਥੇ ਕੋਈ ਰਹਿੰਦਾ ਨਹੀਂ। ਤੇ ਇਹ ਜਿਹੜਾ ਪਸ਼ੂਆਂ ਵਾਸਤੇ ਹਰਾ ਚਾਰਾ ਉਹ ਇਹ ਕੱਟ ਕੇ ਲੈ ਕੇ ਆ ਰਹੇ ਆ। ਅੱਗੇ ਤੁਰੇ ਚੱਲਦੇ ਆ, ਦਿਖਾਉਣੇ ਆ ਤੁਹਾਨੂੰ ਇੱਥੋਂ ਦਾ ਮਾਹੌਲ ਸਾਰਾ, ਕਿਵੇਂ ਦੇ ਲੋਕ ਆ, ਕਿਵੇਂ ਰਹਿੰਦੇ ਆ, ਕਿਵੇਂ ਆਪਣਾ ਗੁਜ਼ਾਰਾ ਕਰਦੇ ਆ। ਇੱਕ ਬਜ਼ੁਰਗ ਪਿੱਛੇ ਮਿਲੇ ਸੀ, ਉਹ ਕਹਿੰਦੇ ਸਾਡਾ ਇੱਥੋਂ ਦੀ ਖੇਤੀ ਨਾਲ ਇਕੱਲਾ ਸਾਡਾ ਖਾਣਾ ਦਾਣਾ ਵੀ ਨਹੀਂ ਜਿਹੜਾ ਪੂਰੇ ਸਾਲ ਦਾ ਚੱਲ ਪਾਉਂਦਾ, ਤੇ ਬਾਕੀ ਜਿਹੜਾ ਟੂਰਿਸਟ ਵਗੈਰਾ ਕਹਿੰਦੇ ਉਹਨਾਂ ਦੇ ਨਾਲ ਸਾਡਾ ਗੁਜ਼ਾਰਾ ਜਿਹੜਾ ਹੋਰ ਤੁਰ ਜਾਂਦਾ ਹੈ।